ਸਾਈਕਲਾਂ ਬੰਦ, ਕਬੱਡੀ ਕੱਪ ਬੰਦ, ਜਿਮ ਬੰਦ, ਮੋਟਰਾਂ ਦੇ ਕਨੈਕਸ਼ਨ ਬੰਦ, ਮੁਆਵਜ਼ੇ ਬੰਦ, ਸਭ ਕੁਝ ਤਾਂ ਬੰਦ ਕਰਤਾ। ਤੇ ਇੱਕ ਉਹ ਬਾਦਲ ਸਾਹਿਬ ਦੀ ਸਰਕਾਰ ਸੀਗੀ ਜਿਹੜੀ ਕਹਿੰਦੀ ਸੀ ਵੋਟ ਪਾਓ, ਤੇ ਜਦ 97 ਚ ਤੁਸੀਂ ਸਰਕਾਰ ਬਣਾਈ, ਪਹਿਲੀ ਕੈਬਨਿਟ 'ਚ ਮੋਟਰਾਂ ਦੇ ਬਿੱਲ ਮਾਫ। ਇੱਕ ਇੱਕ ਮੋਟਰ ਦਾ ਜੇ ਬਿੱਲ ਲੱਗਦਾ, ਮਾਮਲਾ ਮਾਫ, ਮੋਟਰ ਦੇ ਬਿੱਲ ਮਾਫ, ਘੱਟ ਤੋਂ ਘੱਟ ਲੱਖ ਰੁਪਇਆ ਸਾਲ ਦਾ ਹੋ ਜਾਂਦਾ ਹੋਣਾ ਤੁਹਾਡੇ ਮੋਟਰ ਦਾ ਬਿੱਲ ਖੇਤਾਂ ਦਾ। ਤੇ ਜੇ 28 ਸਾਲਾਂ ਤੋਂ ਮਾਫ ਕੀਤਾ, ਕਿੰਨੇ ਲੱਖਾਂ ਦਾ ਫਾਇਦਾ ਇੱਕ ਇੱਕ ਪਰਿਵਾਰ ਨੂੰ ਕਰਦੇ ਬਾਦਲ ਸਾਹਿਬ।
ਬੋਲੇ ਸੋ ਨਿਹਾਲ।
ਬਾਦਲ ਸਾਹਿਬ ਨੇ ਕਿਹਾ ਕਿਸਾਨੀ ਨੂੰ ਲਾਹੇਵੰਦ ਬਣਾਉਣਾ ਹੈ। ਆਉਣ ਵਾਲੇ ਸਮੇਂ 'ਚ ਪੰਜਾਬ 'ਚ ਕੋਈ ਕਿਸਾਨ ਦੇ ਉੱਤੇ ਬਿਜਲੀ ਦਾ ਬੋਝ ਨਹੀਂ ਹੋਊਗਾ, ਮਾਮਲੇ ਦਾ ਬੋਝ ਨਹੀਂ ਹੋਊਗਾ। ਇਹ ਸਰਕਾਰਾਂ ਚੱਕਣਗੀਆਂ। ਇੱਕ ਸਾਈਨ ਮਾਰਿਆ ਬਾਦਲ ਸਾਹਿਬ ਨੇ, ਜਦ ਤੁਸੀਂ ਤਾਕਤ ਬਖਸ਼ੀ ਉਹਨਾਂ ਨੂੰ, ਭਵਿੱਖ ਬਦਲਤਾ ਕਿਸਾਨਾਂ ਦਾ। ਮੰਡੀਆਂ ਬਣਾਈ, ਲਿੰਕ ਸੜਕਾਂ ਬਣਾਈਆਂ, ਫੋਕਲ ਪੁਆਇੰਟ ਬਣਾਏ, ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ। ਤੁਹਾਡੇ ਬਾਰਡਰ ਦੇ ਪਿੰਡ ਤਾਰੋਂ ਪਾਰ ਮੋਟਰਾਂ ਆਮ ਕਰਕੇ ਲਿਖ ਕੇ ਦਿਓ ਤਾਂ ਨਾਲ ਦੀ ਨਾਲ ਸ਼ਾਮ ਨੂੰ ਮੋਟਰ ਦਾ ਕਨੈਕਸ਼ਨ ਮਿਲਦਾ ਸੀ, ਮੁਆਵਜ਼ੇ ਦਿੱਤੇ। ਇਹ ਸਰਕਾਰਾਂ ਨੇ ਇੱਕ ਕੰਮ ਤਾਂ ਗਿਣਾ ਦਿਓ ਕਿ ਕਿਸਾਨਾਂ ਵਾਸਤੇ ਕੀਤਾ ਕਿ ਜਦ ਉਹੀ ਖਜ਼ਾਨਾ ਇਹਨਾਂ ਦੇ ਕੋਲ ਗਿਆ, ਨਾ ਗਰੀਬਾਂ ਵਾਸਤੇ ਨਾ ਕਿਸਾਨਾਂ ਵਾਸਤੇ। ਸੋ ਬੇਨਤੀ ਕਰਦੀ ਹਾਂ, ਇੱਕ ਅਵਸਰ ਹੈਗਾ, ਇੱਕ ਮੌਕਾ ਆਇਆ ਹੈ ਕਿ ਆਪਾਂ ਇਤਿਹਾਸ ਦਰਜ ਕਰੀਏ। ਆ ਜਿਹੜੇ ਸੋਚਦੇ ਨੇ ਆ ਕੇ ਤੁਹਾਨੂੰ ਲਾਰੇ ਲਾਉਣਗੇ, ਪਰ ਮੈਂ ਆਹੀ ਬੇਨਤੀ ਕਰਦੀ ਹਾਂ, 4 ਸਾਲ ਪਹਿਲੇ ਸੰਗਰੂਰ ਦੀ ਇਲੈਕਸ਼ਨ ਹੋਈ ਸੀ, ਆ ਕੇ ਭਗਵੰਤ ਮਾਨ ਕਹਿ ਕੇ ਗਿਆ ਇੱਥੇ ਮੈਡੀਕਲ ਕਾਲਜ ਬਣੂਗਾ, ਜਾ ਕੇ ਦੇਖੋ। ਉਹ ਲਗਾਇਆ, ਉਹ ਨੀਂਹ ਪੱਥਰ ਵੀ ਪੱਟ ਕੇ ਸਿੱਟਤਾ, ਕਾਲਜ ਤੱਕ ਕੀ ਬਣਿਆ। ਗਿੱਦੜਬਾਹੇ ਦੀ ਇਲੈਕਸ਼ਨ ਆਈ, ਉੱਥੇ ਬੋਲ ਕੇ ਗਿਆ ਨਹਿਰ ਕੱਢਾਂਗਾ, ਉਹ ਪੱਥਰ ਜਿਉਂ ਦਾ ਜਿਉਂ ਪਿਆ ਹੋਇਆ ਹੈ। ਆ ਜਲੰਧਰ 'ਚ ਕਹਿੰਦਾ ਸੀ ਮੁੱਖ ਮੰਤਰੀ ਇੱਥੇ ਰਹੂਗਾ, ਕਰੋੜਾਂ ਰੁਪਏ ਦੇ ਨਾਲ ਪਤਾ ਨਹੀਂ ਕਿਸੇ ਘਰ ਦੀ ਰੈਨੋਵੇਸ਼ਨ ਕਰਤੀ, ਮੈਡੀਕਲ ਕਾਲਜ ਉੱਥੇ ਬੋਲ ਕੇ ਉਹ ਵੀ ਹੈ, ਇੱਥੇ ਆ ਕੇ ਵੀ ਚਾਰ ਚੀਜ਼ਾਂ ਬੋਲੂਗਾ। ਹੁਣ ਤਾਂ ਮਹੀਨੇ ਰਹਿ ਗਏ ਉਹਦੇ, 12-13 ਮਹੀਨੇ ਰਹਿ ਗਏ ਚੋਣ ਜਾਬਤਾ ਲੱਗਣ ਤੋਂ, ਕੱਖ ਨਹੀਂ ਉਹਨਾਂ ਨੇ ਕਰਨਾ। ਹਾਂ ਜ਼ਰੂਰ ਹਰਮੀਤ ਜੀ ਦੇ ਜੇਬਾਂ 'ਚ ਜ਼ਰੂਰ ਪੈਸੇ ਦੋ ਚਾਰ ਆ ਜਾਣਗੇ, ਉਹਨਾਂ ਦੀ ਕਮਾਈਆਂ ਹੋ ਜਾਣਗੀਆਂ। ਲੇਕਿਨ ਜੇ ਤੁਸੀਂ ਸੋਚਦੇ ਤੁਹਾਡਾ ਇਹ ਕਹਿੰਦਾ ਸਰਕਾਰ ਹੈ ਤਾਂ ਐਮਐਲਏ, ਸਰਕਾਰ ਜਿੱਥੇ ਐਮਐਲਏ 92 ਦੀ ਸੀ ਉੱਥੇ ਕੱਖ ਨਹੀਂ ਹੋਇਆ ਤਾਂ ਹੁਣ ਕੀ ਹੋ ਜਾਣਾ, ਪਹਿਲੇ ਵੀ ਐਮਐਲਏ ਇਹਨਾਂ ਦਾ ਹੀ ਸੀ। ਲੇਕਿਨ ਜੇ ਤੁਸੀਂ ਬੀਬੀ ਜੀ ਨੂੰ ਕਾਮਯਾਬ ਕੀਤਾ, ਕੌਮ ਦੀ ਅਮਾਨਤ ਦੀ ਤੁਸੀਂ ਇੱਕ ਆਉਣ ਵਾਲੀ ਪੀੜ੍ਹੀ ਨੂੰ ਇੱਕ ਸੰਕੇਤ ਦੋਗੇ, ਕਿਉਂਕਿ ਜੇ ਅੱਜ ਅਸੀਂ ਕੌਮ ਦੇ ਧਰਮੀ ਫੌਜੀਆਂ ਦੇ ਨਾਲ ਨਹੀਂ ਖੜੇ ਤੇ ਕੱਲ ਜਦ ਸਾਡੇ ਧਰਮ 'ਚ ਕੋਈ ਆਂਚ ਆਊਗੀ ਤਾਂ ਨੌਜਵਾਨ ਕਿਉਂ ਖੜਨਗੇ? ਜੇ ਕੌਮ ਹੀ ਨਹੀਂ ਖੜਦੀ ਤਾਂ ਇਹ ਕਿਉਂ ਖੜੇ? ਅਸੀਂ ਕੀ ਸੁਨੇਹਾ ਦੇ ਰਹੇ ਹਾਂ? ਅੱਜ ਕੌਮ ਦੇ ਨਾਲ ਖੜ ਕੇ ਜਿੱਥੇ ਅਸੀਂ ਧਰਮੀ ਫੌਜੀ ਪਰਿਵਾਰ ਦੇ ਨਾਲ ਖੜ ਕੇ ਇੱਕ ਸੁਨੇਹਾ ਦੇਵਾਂਗੇ ਆਉਣ ਵਾਲੀ ਪੀੜ੍ਹੀ ਨੂੰ ਤੇ ਸਰਕਾਰਾਂ ਨੂੰ, ਉੱਥੇ ਇਹ ਸੁੱਤੀ ਹੋਈ ਕੁੰਭਕਰਨ ਦੀ ਨੀਂਦ ਵਿੱਚ ਇਹ ਦਿੱਲੀ ਦੇ ਲੁਟੇਰੇ ਜਿਹੜੇ ਲੁੱਟਣ 'ਚ ਲੱਗੇ, ਇਹਨਾਂ ਨੂੰ ਵੀ ਇੱਕ ਵਧੀਆ ਝਟਕਾ ਦੇ ਕੇ ਇਹਨਾਂ ਨੂੰ ਜਗਾਵਾਂਗੇ ਕਿ ਤੁਹਾਡਾ ਕੰਮਕਾਜ ਪਰਵਾਨ ਨਹੀਂ ਆ, ਸੁਧਰ ਜਾਓ, ਨਹੀਂ ਤਾਂ 13, 12, 15 ਮਹੀਨਿਆਂ 'ਚ ਤੁਹਾਡਾ ਵੀ ਇਹੀ ਹਾਲ ਹੋਣਾ।
ਵਿਸ਼ਵਾਸ ਕਰਦੀ ਹਾਂ ਤੁਸੀਂ ਇੰਨੀਆਂ ਬੇਨਤੀਆਂ ਆਪਦੀ ਭੈਣ ਦੀ ਪ੍ਰਵਾਨ ਜ਼ਰੂਰ ਕਰੋਗੇ। ਘਰ ਆਏ ਧੀਆਂ ਭੈਣਾਂ ਨੂੰ ਕਦੇ ਤੁਸੀਂ ਖਾਲੀ ਮੋੜਦੇ ਨਹੀਂ ਤੇ ਜ਼ਰੂਰ 11 ਤਰੀਕ ਨੂੰ ਤੁਸੀਂ ਤੱਕੜੀ ਨੂੰ ਮੋਹਰਾਂ ਲਾ ਕੇ ਪ੍ਰਿੰਸੀਪਲ ਰੰਧਾਵਾ ਜੀ ਨੂੰ ਕਾਮਯਾਬ ਤੁਸੀਂ ਕਰੋਗੇ। ਬਾਕੀ ਇੱਥੇ ਆਉਣ ਦੀ ਗੱਲ ਤੁਸੀਂ ਕਹੀ ਤੇ ਗੁਰੂ ਵਾਲੀ ਪਿੰਡ ਲਾਗੇ ਹੀ ਹੈਗਾ। ਸਾਲ 'ਚ ਮੇਰੇ 5-6 ਗੇੜੇ ਉੱਥੇ ਜ਼ਰੂਰ ਮੈਂ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਹਰ ਮਹੀਨੇ ਆਉਂਦੀ ਹਾਂ ਤੇ ਇੱਕ ਨੰਬਰ ਤੇ ਕਾਮਯਾਬੀ ਤੁਸੀਂ ਬਖਸ਼ ਦਿਓ ਤੇ ਫਿਰ ਇੱਥੇ ਬੁਲਾ ਕੇ ਜਿਸ ਦਿਨ ਸਰਕਾਰ ਬਣ ਗਈ, ਜੋ ਤੁਸੀਂ ਮੰਗੋਗੇ ਪਹਿਲ ਦੀ ਤੌਰ 'ਤੇ, ਜੇ ਸੁਖਬੀਰ ਜੀ ਨਹੀਂ ਤਾਂ ਤੁਸੀਂ, ਮੈਂ ਨਹੀਂ ਤਾਂ ਬੀਬੀ ਜੀ ਨਹੀਂ, ਨਹੀਂ ਤਾਂ ਹੁਣ ਤਾਂ ਯੂਥ ਦੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ ਵੀ ਇੱਥੇ ਨੇ, ਤੁਹਾਨੂੰ ਤਾਂ ਘਾਟਾ ਹੀ ਨਹੀਂ। ਇੰਨੇ ਸਾਰੇ ਲੀਡਰ ਆ ਕੇ ਜਿਹਨੂੰ ਮਰਜ਼ੀ ਫੜ ਲਓ, ਜਿਹਨੂੰ ਮਰਜ਼ੀ ਕਰਾ ਲਓ। ਅਕਾਲੀਆਂ ਦੀ ਤਾਂ ਆਹੀ ਤਾਂ ਖਾਸੀਅਤ ਹੈ, ਫੜ ਸਕਦੇ ਹੋ। ਇਹਨਾਂ ਦੇ ਵਿੱਚ ਕਿਹਨੂੰ ਫੜ ਸਕਦੇ ਹੋ? ਅੱਜ ਮੁੱਖ ਮੰਤਰੀ ਦਾ ਪਾਵਰ ਤਾਂ ਕੇਜਰੀਵਾਲ ਤੇ ਸਿਸੋਦੀਆ ਦੇ ਕੋਲ ਹੈ। ਮੁੱਖ ਮੰਤਰੀ ਖੁਦ ਨਹੀਂ ਕਰ ਸਕਦਾ ਤੇ ਇਹਨਾਂ ਦੇ 92 ਤੋਂ ਨੇ ਕੀ ਕਰ ਸਕਦੇ ਨੇ? ਫੜੋਗੇ ਵੀ।
ਦੇ ਵਿੱਚ ਸ਼ਰੇਆਮ ਰੋਜ਼ਾਨਾ ਹੀ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਦੇਖੋ, ਇਸ ਤਰ੍ਹਾਂ ਦੀ ਘਟਨਾਕ੍ਰਮ ਇਹ ਕੋਈ ਪਹਿਲਾ ਘਟਨਾਕ੍ਰਮ ਨਹੀਂ ਹੈ। ਮਾਨਸਾ 'ਚ ਤੁਹਾਨੂੰ ਪਤਾ ਹੋਣਾ ਕਿ ਸਿੱਧੂ ਮੂਸੇਵਾਲੇ ਦਾ ਮਰਡਰ ਬਹੁਤ ਪਪੂਲਰ ਮਰਡਰ ਸੀਗਾ, ਜਿਹਨੇ ਦੁਨੀਆ ਨੂੰ ਤੇ ਦੇਸ਼ ਨੂੰ ਹਿਲਾ ਕੇ ਰੱਖਤਾ। ਨੰਗਲ ਅੰਬੀਆਂ ਮਰਿਆ, ਕਬੱਡੀ ਦਾ ਬਹੁਤ ਵੱਡਾ ਇੱਕ ਪਲੇਅਰ ਸੀਗਾ। ਔਰ ਫਿਰ ਇਹ ਸਿਲਸਿਲਾ ਚੱਲਦਾ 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 ਹੁਣ ਹਰ ਵਿਅਕਤੀ ਨੇ ਹਥਿਆਰ ਚੱਕ ਲਿਆ। ਇਹ ਫਿਰੌਤੀਆਂ ਦਾ ਸਿਲਸਿਲਾ ਲਗਾਤਾਰ ਮੂਸੇਵਾਲਾ ਸਾਹਿਬ ਦੀ ਮੌਤ ਤੋਂ ਬਾਅਦ ਚੱਲ ਰਿਹਾ ਹੈ। ਇਹ ਕਿਤੇ ਥੰਮਣ ਦਾ ਇਹਨੇ ਨਾਮ ਨਹੀਂ ਲਿਆ। ਕਿਉਂ? ਕਿਉਂਕਿ ਜਦੋਂ ਉਹਨਾਂ ਨੂੰ ਹੀ ਇਨਸਾਫ ਨਹੀਂ ਮਿਲਿਆ, ਉਹਨਾਂ ਨੇ ਇਹ ਗੱਲ ਧਿਰ ਬਣਾ ਲਈ ਕਿ ਜੇ ਦੁਨੀਆ ਦਾ ਪਾਪੂਲਰ ਜਿਹੜਾ ਕਲਾਕਾਰ ਸੀ, ਜੇ ਉਹ ਨਹੀਂ ਮੇਰਾ ਕੁਝ ਵਿਗਾੜ ਸਕਿਆ, ਫੇਰ ਹੋਰ ਮੇਰਾ ਕਿਸੇ ਨੇ ਕੀ ਵਿਗਾੜਨਾ ਹੈ? ਸੋ ਇਸ ਕਰਕੇ ਇਹ ਨਿਰੰਤਰ ਦਿਨ ਬ ਦਿਨ ਇਸ ਕੰਮ ਦੇ ਲਈ ਕੰਮ ਚੱਲ ਰਿਹਾ ਹੈ। ਹੁਣ ਤਾਂ ਸ਼ਰੇਆਮ ਹੋ ਗਿਆ, ਦਿਨ ਦਿਹਾੜੇ, ਉਸ ਤੋਂ ਬਾਅਦ ਅਨੇਕਾਂ ਮਰਡਰ ਹੋਏ, ਚਾਹੇ ਉਹ ਵੀਰ ਵੈਲਾ ਵਾਲਿਆਂ ਦਾ ਲਾ ਲਓ, ਚਾਹੇ ਉਹ ਪੱਟੀ ਹਲਕੇ ਦੇ ਬਲਾਕ ਪ੍ਰਧਾਨ ਦਾ ਲਾ ਲਓ। ਨਿਰੰਤਰ ਇੱਕ ਖਬਰ ਆਉਂਦੀ ਹੈ ਵੀ ਫਲਾਣੇ ਥਾਂ ਤੇ ਗੋਲੀ ਚਲਾਤੀ। ਹਜ਼ਾਰਾਂ ਲੱਖਾਂ ਲੋਕ ਫਿਰੌਤੀਆਂ ਦੇ ਸ਼ਿਕਾਰ ਹੋ ਗਏ ਨੇ। ਸੋ ਅੱਜ ਦੇ ਜਿਹੜੇ ਹਾਲਾਤ ਹੈ, ਹਰ ਵਿਅਕਤੀ ਨੂੰ ਘਰੋਂ ਆਉਂਦੇ ਨੂੰ ਡਰ ਲੱਗਦਾ ਹੈ। ਕੱਲ ਮੈਂ ਕੈਂਪੇਨ ਕਰ ਰਿਹਾ ਸੀ ਪਰਸੋਂ, ਅਰਸ਼ੀ ਸਾਹਿਬ ਨਾਲ ਬੈਠੇ ਹੈ, ਭੋਲਾ ਮੂਸੇਵਾਲਾ ਜੀ ਸਾਡੀ ਤਮਾਮ ਲੀਡਰਸ਼ਿਪ ਨਾਲ ਹੈ, ਬੈਠੀ ਹੈ। ਮੈਂ ਇੱਕ ਰੇਹੜੀ ਵਾਲੇ ਕੋਲੇ ਜਾ ਵੜਿਆ ਤੇ ਉਹ ਮੁਰਾਦਪੁਰੇ ਦਾ ਰਹਿਣ ਵਾਲਾ ਸੀ, ਤਰਨਤਾਰਨ, ਉਹ ਟਮਾਟਰ, ਉਹਨੇ ਮੈਨੂੰ ਜੱਫੀ ਪਾ ਲਈ, ਕਹਿੰਦਾ ਬਾਈ ਜੀ ਬਚਾ ਲਓ, ਇਹ ਵੀਡੀਓ ਵੀ ਹੈ। ਕਹਿੰਦਾ ਸ਼ਾਮ ਨੂੰ ਘਰੇ ਜਾਣ ਲੱਗੇ ਡਰ ਲੱਗਦਾ, ਜਾਣੀ ਕਿ ਰੇਹੜੀ ਵਾਲੇ ਨੂੰ ਜਿਹੜਾ 5-700 ਰੁਪਿਆ ਕਮਾਉਂਦਾ ਉਹਨੂੰ ਡਰ ਲੱਗਦਾ, ਤੇ ਜਿਹੜਾ ਦੂਸਰਾ ਵਿਅਕਤੀ ਹੈ ਉਹਨੂੰ ਤਾਂ ਡਰ ਲੱਗਣਾ ਹੀ ਲੱਗਣਾ। ਇਹ ਪਤਾ ਨਹੀਂ ਬਿਪਤਾ ਤੁਹਾਡੇ ਤੇ ਕਦੋਂ ਆ ਜੇ, ਮੇਰੇ ਤੇ ਕਦੋਂ ਆ ਜੇ। ਆ ਸਤੀਸ਼ ਜੀ ਸਾਡੇ ਜਿਹੜੇ ਕਿ ਮਾਣਿਕ ਗੋਇਲ ਸਾਡੇ ਆਰਟੀਆਈ ਦੇ ਐਕਟਿਵਿਸਟ ਹੈਗੇ ਨੇ, ਉਹਨਾਂ ਦੇ ਚਾਚਾ ਹੈ। ਸੋ ਅਚਨਚੇਤ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਦੁਸ਼ਮਣੀ ਕਿਹਦੇ ਨਾਲ ਹੈ।
ਇਹਨਾਂ ਨੂੰ ਇਹ ਨਹੀਂ ਪਤਾ ਸਾਡਾ ਰੌਲਾ ਕਿਹਦੇ ਨਾਲ ਹੈ। ਮੈਂ ਵੀਅਰਵੈਲ ਦੇ ਉਸ ਵਪਾਰੀ ਨੂੰ ਪੁੱਛਿਆ, ਜਿਹੜਾ ਕੱਪੜਾ ਵਪਾਰੀ ਹੈ ਨਾਮਵਾਰ, ਮੈਂ ਉਹਨੂੰ ਪੁੱਛਿਆ, ਭਾਜੀ ਰੌਲਾ ਕੀ ਹੈ, ਤੁਸੀਂ ਇਹਨੂੰ ਮੈਨੇਜ ਕਰ ਲੈਣਾ ਸੀ। ਉਹ ਕਹਿੰਦਾ, ਵੀਰੇ ਇਹ ਤੋਂ ਪਹਿਲਾਂ 5-6 ਲੋਕਾਂ ਦੀਆਂ ਧਮਕੀਆਂ ਆਈਆਂ, ਫਿਰੌਤੀਆਂ ਮੰਗੀਆਂ, ਮੈਨੇਜ ਕਰ ਲਿਆ। ਇਹਦਾ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਇਹ ਕੌਣ ਹੈ। ਇਹਦਾ ਤਾਂ ਟੈਲੀਫੋਨ ਆਇਆ, ਮੇਰਾ ਭਰਾ ਦੱਸਦਾ ਹੈ ਵੀ ਸਾਨੂੰ ਟੈਲੀਫੋਨ ਆਇਆ ਤੇ ਉਹ ਕਹਿੰਦਾ, ਹਾਂ ਬਈ ਮੈਂ ਫਲਾਨਾ ਬਿਸ਼ਨੋਈ ਬੋਲਦਾ। ਉਹ ਕਹਿੰਦਾ, ਜੀ ਕੌਣ ਬਿਸ਼ਨੋਈ? ਉਹ ਕਹਿੰਦਾ, ਕੋਈ ਨਹੀਂ ਦੱਸਾਂਗੇ। ਫੋਨ ਕੱਟ ਗਿਆ। ਉਸ ਤੋਂ ਬਾਅਦ ਮਰਿਆ ਹੀ ਪਿਆ। ਜੇ ਕੋਈ ਕਹਿੰਦਾ 10-20 ਲੱਖ ਦੇ ਦਿਓ ਤਾਂ ਅਸੀਂ ਦੇ ਦਿੰਦੇ। ਹਰ ਸ਼ਹਿਰ ਦੇ ਵਿੱਚ ਹਜ਼ਾਰਾਂ ਲੋਕ ਚੁੱਪ ਚਪੀਤੇ ਪੈਸੇ ਦੇ ਰਹੇ ਹੈ। It's a easy money. ਸਰਕਾਰ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਹੈ, ਪੰਜਾਬ ਪੁਲਿਸ ਨੂੰ ਤੇ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਸਮਝ ਨਹੀਂ ਆ ਰਹੀ। ਤੁਹਾਡੇ ਕੋਲੇ ਰੋਜ਼ਗਾਰ ਦੇਣ ਨੂੰ ਸਾਧਨ ਨਹੀਂ ਹੈ, ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈ, ਗਰੀਬ ਗਰੀਬ ਹੁੰਦਾ ਜਾ ਰਿਹਾ ਹੈ। ਨੌਜਵਾਨ ਹਥਿਆਰ ਜਦੋਂ ਚੱਕ ਲਏਗਾ, ਜੇ ਉਹਨੂੰ ਸਿੱਧੇ ਪਾਸੇ ਨਾ ਲਾਇਆ, ਤਾਂ ਹੀ ਤਾਂ ਗੈਂਗਸਟਰ 50,000 ਰੁਪਏ ਪਿੱਛੇ ਬੰਦਾ ਮਾਰ ਜਾਂਦੇ ਹੈ। ਪਿਸਤੌਲ ਕੋਈ ਹੋਰ ਦਿੰਦਾ ਹੈ, ਰੈਕੀ ਕੋਈ ਹੋਰ ਹੁੰਦਾ ਹੈ, ਗੋਲੀ ਕੋਈ ਹੋਰ ਚਲਾਉਂਦਾ ਹੈ। ਤਾਂ ਹੀ ਤਾਂ ਪੰਜਾਬ ਦੀ ਪੁਲਿਸ ਤੋਂ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਤੁਸੀਂ ਦੇਖੋ, ਮੂਸੇ ਵਾਲੇ ਕੇਸ 'ਚ ਬੰਦਾ ਢਿੱਲੀ ਪੁਲਿਸ ਫੜਦੀ ਸੀ, ਇਹਨਾਂ ਨੂੰ ਫੜਾਉਂਦੀ ਸੀ, ਫਿਰ ਛੁੱਟ ਜਾਂਦਾ ਸੀ। ਹਾਲਾਂਕਿ ਗੈਂਗਸਟਰਾਂ ਦੀਆਂ ਵੀਡੀਓਜ਼ ਆ ਗਈਆਂ, ਜੇਲ੍ਹਾਂ 'ਚੋਂ ਆ ਰਹੀਆਂ, ਇੰਟਰਵਿਊਜ਼ ਆ ਰਹੀਆਂ ਤੇ ਸੋਸ਼ਲ ਮੀਡੀਆ ਅਕਾਊਂਟਸ ਚੱਲ ਰਹੇ ਆ ਉਹਨਾਂ ਦੇ। ਜੇ ਸਰਕਾਰ ਇਹ ਵੀ ਨਹੀਂ ਮੈਨੇਜ ਕਰ ਸਕਦੀ ਤਾਂ ਫਿਰ ਕੀ ਹੋਏਗਾ? ਹੁਣ ਕੀ ਹੋ ਰਿਹਾ ਹੈ? ਤਰਨ ਤਾਰਨ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇਤੀ ਹੈ ਅਕਾਲੀ ਦਲ ਨੇ। ਉਹਦੀ ਘਰ ਵਾਲੀ ਜਾ ਕੇ ਗੈਂਗਸਟਰ ਨਾਲ ਕੰਨ ਨਾਲ ਟੈਲੀਫੋਨ ਲਾ ਦਿੰਦੀ ਹੈ ਬਾਠ ਦੇ ਵੀ ਆਹ ਲੋ ਗੱਲ ਕਰੋ, ਲੇਕਿਨ ਪੁਲਿਸ ਦਾ ਕੋਈ ਕੰਟਰੋਲ ਨਹੀਂ ਹੈ। ਕਿਉਂ ਨਹੀਂ ਉਹਦੀ ਫੈਮਿਲੀ ਤੇ ਪਰਚਾ ਦਿੰਦੇ ਜੋ those who are involved? ਜੇ ਫੈਮਿਲੀ ਇਨੋਸੈਂਟ ਹੈ ਤਾਂ ਫਿਰ ਫੈਮਿਲੀ ਦਾ ਕੋਈ ਕਸੂਰ ਨਹੀਂ। ਜੇ ਫੈਮਿਲੀ ਗੈਂਗਸਟਰ ਦੇ ਪੈਸੇ ਨਾਲ ਘਰ ਚਲਾ ਰਹੀ ਹੈ, ਜੇ ਫੈਮਿਲੀ ਇਨਵੋਲਵਡ ਹੈ, ਤਾਂ ਉਹਨਾਂ ਨੂੰ ਇਨਵੋਲਵਡ ਕਰੋ। ਇੱਕ ਮਹੀਨੇ ਦਾ ਕੰਮ ਹੈ ਗੈਂਗਸਟਰ ਖਤਮ ਕਰਨਾ, ਇੱਕ ਮਹੀਨੇ ਦਾ, ਕਿਉਂਕਿ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਦੁਬਾਰੇ ਪੰਜਾਬ 'ਚ ਰੌਣਕਾਂ ਲੱਗਣ ਲੱਗੀਆਂ। ਅਰਸ਼ੀ ਸਾਹਿਬ ਇਸ ਗੱਲ ਦੇ ਗਵਾਹ ਹੈ, ਮੈਂ ਤਾਂ ਨਿੱਕਾ ਜਿਹਾ ਹੁੰਦਾ ਸੀ, ਇਹਨਾਂ ਨੂੰ ਪੁੱਛ ਲਿਓ। ਇਹਨਾਂ ਨੇ ਅੱਜ ਬੜਾ ਸੋਹਣਾ ਬਿਆਨ ਦਿੱਤਾ ਕਿ ਇਹ ਪੁਲਿਸ ਹੀ ਕ੍ਰਿਮੀਨਲ ਬਣ ਗਈ ਹੈ, ਇਹ ਵਰਦੀ ਵਾਲੇ ਹੀ ਕ੍ਰਿਮੀਨਲ ਹੋ ਗਏ। ਇਹ ਜੋ ਇਹਨਾਂ ਨੇ ਕਿਹਾ ਬਿਲਕੁਲ ਗੱਲ ਢੁਕਦੀ ਹੈ। ਇਹ ਅਮਨ ਔਰ ਸ਼ਾਂਤੀ ਬਾਜ਼ਾਰਾਂ ਦੇ ਵਿੱਚ ਕਾਂਗਰਸ ਪਾਰਟੀ ਲੈ ਕੇ ਆਈ ਸੀ। ਇਹ ਬਰਾਤਾਂ ਜਾਣੀਆਂ ਬੰਦ ਹੋ ਗਈਆਂ ਸੀ, ਜਗਰਾਤੇ ਲੱਗਣੇ ਬੰਦ ਹੋ ਗਏ ਸੀ, 5 ਵਜੇ ਤੋਂ ਬਾਅਦ ਸੜਕਾਂ ਤੇ ਬੱਸਾਂ ਨਹੀਂ ਚੱਲਦੀਆਂ ਸੀ। ਉਸੇ ਤਰ੍ਹਾਂ ਦਾ ਇਹ ਉਦੋਂ ਖਤਰਨਾਕ ਮਾਹੌਲ ਹੈ। ਹੁਣ ਤਾਂ ਪਤਾ ਹੀ ਨਹੀਂ ਕੌਣ ਕਿਹਨੂੰ ਮਾਰ ਜੇ, ਕਿਹਦੀ ਡੱਬ 'ਚ ਕੀ ਹੈ।
ਸੋ ਮੈਂ ਇਸ ਗੱਲ ਦੀ ਨਿੰਦਾ ਕਰਦਾ ਔਰ ਮੈਂ ਇਹਨਾਂ ਨੇ ਕਮੇਟੀ ਬਣਾਈ ਹੈ, ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਅਸੀਂ ਪੂਰੀ ਸਮੁੱਚੀ ਕਾਂਗਰਸ, ਪੂਰੇ ਕਾਮਰੇਡ ਭਰਾ ਸਾਰੇ, ਅਸੀਂ ਸਾਰੇ ਦੇ ਸਾਰੇ ਤੇ ਸਾਡੇ ਸਾਰੀ ਕਾਂਗਰਸ ਦੀ ਲੀਡਰਸ਼ਿਪ, ਅਸੀਂ ਇਸ ਘਟਨਾਕ੍ਰਮ ਦੀ ਨਿੰਦਾ ਕਰਦੇ ਹਾਂ, ਪਰਿਵਾਰ ਦੇ ਨਾਲ ਹੈ। ਜਿੱਥੇ ਸਾਨੂੰ ਕਮੇਟੀ ਕਹੇਗੀ, ਅਸੀਂ ਕਮੇਟੀ ਦੇ ਨਾਲ ਖੜ ਕੇ ਪੂਰਾ ਪਹਿਰਾ ਦਿਆਂਗੇ।
ਇਹ ਤੁਹਾਡੇ ਚਰਨਾਂ 'ਚ ਇਹ ਬੇਨਤੀ ਕਰਨ ਵਾਸਤੇ ਤੁਹਾਨੂੰ ਪਤਾ ਹੀ ਆ ਕਿ ਅਸੀਂ ਆਏ ਆ ਕਿ ਜਿੱਦਾਂ ਆਪਾਂ 2024 'ਚ ਸਾਰਿਆਂ ਜਾਣਿਆਂ ਨੇ ਆਪਣੇ ਪਾਰਟੀ ਬਾਜੀ, ਧੜੇਬਾਜੀ ਤੋਂ ਉੱਪਰ ਉੱਠ ਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਵੋਟ ਪਾਈ ਸੀ। ਠੀਕ ਹੈ ਕਿ ਸਰਕਾਰਾਂ ਦੀ ਨੀਤ ਪੰਜਾਬ ਪ੍ਰਤੀ, ਕੌਮ ਪ੍ਰਤੀ ਬੜੀ ਮਾੜੀ ਆ, ਪਰ ਤੁਸੀਂ ਆਪਣਾ ਉਸ ਟਾਈਮ ਤੇ ਜਿਹੜਾ ਫਰਜ਼ ਨਿਭਾਇਆ ਉਹ ਵੀ ਇੱਕ ਬਾ ਕਮਾਲ ਸੀਗਾ ਕਿ ਸਾਰੇ ਪੰਜਾਬ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ, ਕਿਉਂਕਿ ਤੁਹਾਨੂੰ ਪਤਾ ਸੀਗਾ ਕਿ ਅੰਮ੍ਰਿਤਪਾਲ ਨੇ ਕੋਈ ਗੁਨਾਹ ਨਹੀਂ ਕੀਤਾ। ਉਹਨੇ ਤੇ ਆਪਣੀ ਪੰਜਾਬ ਦੀ ਨੌਜਵਾਨੀ ਨੂੰ, ਆਪਣੀ ਸਿੱਖ ਕੌਮ ਦੇ ਜਵਾਨਾਂ ਨੂੰ ਬਚਾਉਣ ਦੀ, ਉਹਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਧਰਮ ਨਾਲ ਜੋੜਨ ਦੀ ਗੱਲ ਕੀਤੀ। ਪਰ ਸਾਡੀਆਂ ਸਰਕਾਰਾਂ ਜਾਣਬੁੱਝ ਕੇ ਸਾਡੀ ਨੌਜਵਾਨੀ ਨੂੰ ਜਿੱਦਾਂ ਖਤਮ ਕਰਨਾ ਚਾਹ ਰਹੀਆਂ, ਉਹ ਨਸ਼ਾ ਇੱਥੋਂ ਬੰਦ ਨਹੀਂ ਹੋਣ ਦੇਣਾ ਚਾਹੁੰਦੀਆਂ। ਇਸ ਕਰਕੇ ਉਹਨਾਂ ਨੇ ਏਡੀ ਵੱਡੀ ਤਾਦਾਦ 'ਚ, ਐਡੇ ਵੱਡੇ ਬਹੁਮਤ ਨਾਲ ਜਿੱਤਣ ਦੇ ਬਾਵਜੂਦ ਵੀ ਇਸੇ ਕਰਕੇ ਨਹੀਂ ਉਹਨੇ ਛੱਡਿਆ ਕਿ ਉਹਨਾਂ ਦੇ ਆਉਣ ਨਾਲ ਹੋ ਸਕਦਾ ਕਿ ਨਸ਼ੇ ਦਾ ਵਪਾਰ ਜਿੱਦਾਂ ਹੁਣ ਵੱਧ ਫੁੱਲ ਰਿਹਾ ਨਾ ਵਧੇ, ਕਿ ਉਹ ਰੋਕਣਾ ਪਵੇ। ਇਸ ਕਰਕੇ ਉਹ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਬਾਕੀ ਜਿਹੜੀ ਭਾਈ ਮਨਦੀਪ ਸਿੰਘ ਹੁਣਾਂ ਦੀ ਗੱਲ ਕਿ ਉਹਨਾਂ ਦੇ ਭਾਈ ਸਾਹਿਬ ਨੇ ਬਹੁਤ ਵੱਡਾ ਕੌਮ ਦੇ ਉੱਪਰ ਇੱਕ ਪਰਉਪਕਾਰ ਕੀਤਾ, ਜਿਹੜੇ ਦੁਸ਼ਟ ਕਿਸਮ ਦੇ ਬੰਦੇ ਸੀਗੇ ਉਹਨਾਂ ਨੂੰ ਸਾਡੇ ਗਲੋਂ ਲਾਹਿਆ। ਇਸ ਕਰਕੇ ਆਪਾਂ ਨੂੰ ਪਤਾ ਹੈ ਕਿ ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਸੀਗਾ ਕਿ ਉਹ ਕਹਿੰਦਾ ਸੀ ਕਿ ਤੁਸੀਂ ਉਹ ਸੂਬਾ ਸਰਹੰਦ ਨੂੰ ਭੁੱਲ ਕੇ ਮੈਨੂੰ ਯਾਦ ਰੱਖੋਗੇ ਕਿ ਮੈਂ ਇੱਥੇ ਕੋਈ ਨੌਜਵਾਨ ਨੂੰ, ਕੋਈ ਸਿੱਖੀ ਦੀ ਗੱਲ ਕਰਨ ਵਾਲੇ ਨੂੰ, ਸਿੱਖੀ ਸਰੂਪ ਵਾਲੇ ਨੂੰ ਰਹਿਣ ਨਹੀਂ ਦੇਣਾ। ਬੜਾ ਵੱਡਾ ਤਸ਼ੱਦਦ ਕੀਤਾ ਉਹਨੇ ਸਾਡੀ ਕੌਮ ਤੇ। ਉਹਨੇ ਤੁਹਾਡੇ ਇਲਾਕੇ ਦੇ ਬਾਬਾ ਚਰਨ ਸਿੰਘ ਜੀ ਵਰਗੇ ਜਿਹੜੇ ਮਹਾਂਪੁਰਖ, ਜਿਹੜੇ ਲੋਕਾਂ ਦੀ ਸੇਵਾ 'ਚ ਦਿਨ ਰਾਤ ਲੱਗੇ, ਉਹਨਾਂ ਨੂੰ ਵੀ ਕਿਹੜੇ ਤਰੀਕੇ ਨਾਲ ਸ਼ਹੀਦ ਕੀਤਾ, ਕਿੰਨਾ ਉਹਨਾਂ ਨੇ ਉਹਨਾਂ ਨੂੰ ਮਤਲਬ ਕਿੰਨੇ ਤਸੀਹੇ ਦੇ ਕੇ ਪਾੜ ਕੇ ਸ਼ਹੀਦ ਕਰ ਦਿੱਤਾ। ਬਟ ਬਹੁਤ ਤੇ ਉਹਨੇ ਆਮ ਲੋਕਾਂ ਨਾਲ ਕੀ ਕੀਤਾ ਉਹ। ਇਸ ਕਰਕੇ ਬਹੁਤ ਹੀ ਉਹ ਸੰਦੀਪ ਸੰਨੀ ਦਾ ਬਹੁਤ ਵੱਡਾ ਪਰਉਪਕਾਰ ਆ ਕਿ ਇਹੋ ਜਿਹੇ ਸੂਬਾ ਸਰਹੰਦ ਨੂੰ ਸਰਕਾਰਾਂ ਨੇ ਤੇ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਆਪਣੇ ਕੁਝ ਯੋਧਿਆਂ ਨੇ ਬੜੀ ਲੰਮੀ ਲੜਾਈ ਲੜ ਕੇ 30-32 ਸਾਲ ਉਹਨੂੰ ਜੇਲ੍ਹ 'ਚ ਭੇਜਿਆ, ਪਰ ਸਰਕਾਰਾਂ ਦੀ ਨੀਤ ਫਿਰ ਵੀ ਉਹਨੂੰ ਮਾਫ ਕਰਨ ਦੀ ਸੀ, ਉਹਨੂੰ ਛੱਡਣ ਦੀ ਸੀ। ਪਰ ਗੁਰੂ ਮਹਾਰਾਜ ਦੀ ਕਿਰਪਾ ਹੋਈ, ਉਹਦੀ ਕਲਾ ਵਰਤੀ ਕਿ ਸੰਦੀਪ ਸਿੰਘ ਸੰਨੀ, ਵੈਸੇ ਤੇ ਉਹਨਾਂ ਦਾ ਇਰਾਦਾ ਸੀਗਾ ਕਿ ਸੰਦੀਪ ਸਿੰਘ ਸੰਨੀ ਵਰਗੇ ਨੌਜਵਾਨਾਂ ਨੂੰ ਅਸੀਂ ਖਤਮ ਕਰੀਏ, ਪਰ ਗੁਰੂ ਮਹਾਰਾਜ ਦੀ ਬੜੀ ਬਖਸ਼ਿਸ਼ ਹੋਈ ਕਿ ਜਿਹੜੇ ਉਹਨਾਂ ਦਾ ਮਨਸੂਬਾ ਫੇਲ ਹੋ ਗਿਆ, ਉਹ ਖੁਦ ਹੀ ਉਹਦੇ ਹੱਥੋਂ ਉਹਦਾ ਸ਼ਿਕਾਰ ਬਣ ਗਏ। ਇਸ ਕਰਕੇ ਗੁਰੂ ਮਹਾਰਾਜ ਦਾ ਬੜਾ ਕੋਟਾਨ ਕੋਟ ਸ਼ੁਕਰ ਆ। ਬਾਕੀ ਹੁਣ ਆਪਾਂ ਨੂੰ ਪਤਾ ਹੀ ਆ ਕਿ ਅੱਜ ਵੀ ਨਸ਼ਿਆਂ ਦਾ ਬਹੁਤ ਵੱਡੇ ਪੱਧਰ ਤੇ ਕਾਰੋਬਾਰ ਹੋ ਰਿਹਾ, ਦੌਰ ਚੱਲ ਰਿਹਾ। ਸਾਡੀ ਨੌਜਵਾਨੀ ਨੂੰ ਨਸ਼ਿਆਂ 'ਚ, ਸਾਡੀ ਨੌਜਵਾਨੀ ਨੂੰ ਆਪਣੇ ਗੁਰਸਿੱਖੀ ਜੀਵਨ ਤੋਂ ਤੋੜ ਕੇ ਗਲਤ ਪਾਸਿਆਂ ਨੂੰ ਲਿਜਾਉਣ ਦੀਆਂ ਬੜੀਆਂ ਵੱਡੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਇਹਨਾਂ ਨੂੰ ਧੱਕੇ ਨਾਲ ਜੇ ਕੋਈ ਨੌਜਵਾਨ ਆਪਣੇ ਹੱਕਾਂ ਦੀ ਗੱਲ ਕਰਦਾ ਜਾਂ ਕੋਈ ਜ਼ੁਲਮ ਦੇ ਖਿਲਾਫ ਗੱਲ ਕਰਦਾ, ਉਹਨਾਂ ਨੂੰ ਗੈਂਗਸਟਰ ਜਾਂ ਹੋਰ ਇਹੋ ਜਿਹੇ ਲਕਬ ਦੇ ਕੇ ਇਹ ਉਹਨਾਂ ਨੂੰ ਫੇਕ ਐਨਕਾਊਂਟਰਾਂ 'ਚ ਮਾਰਿਆ ਜਾ ਰਿਹਾ, ਝੂਠੇ ਮੁਕੱਦਮੇ ਪਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਤੇ ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਆ, ਉਹਨਾਂ ਤੇ ਕੋਈ ਕਾਨੂੰਨ ਨਹੀਂ ਲਾਗੂ ਹੁੰਦਾ, ਉਹ ਦਿਨ ਦਿਹਾੜੇ ਦੰਦਨਾਉਂਦੇ ਫਿਰ ਰਹੇ ਆ। ਇਸ ਕਰਕੇ ਉਹ ਆਪਾਂ ਨੂੰ ਪੰਜਾਬ ਨੂੰ ਇਹੋ ਜਿਹੇ ਹਾਲਾਤ ਚੋਂ ਪੰਥ ਦੀ ਚੜ੍ਹਦੀ ਕਲਾ ਵਾਸਤੇ ਭਾਈ ਮਨਦੀਪ ਸਿੰਘ ਦਾ ਸਾਥ ਦੇਣ ਦੀ ਵੱਡੇ ਪੱਧਰ ਤੇ ਲੋੜ।